ਖਾਲਿਸਤਾਨੀਆਂ ਨੂੰ ਗੈਂਗਸਟਰਾਂ ਅਤੇ ਡਰੱਗ ਸਮਗਲਰਾਂ ਨਾਲ ਇੱਕ ਡੂੰਘੀ ਸਾਜ਼ਿਸ਼ ਤਹਿਤ ਜੋੜਿਆ ਗਿਆ ਹੈ। ਅਜਿਹਾ ਕਰਕੇ ਖਾਲਿਸਤਾਨ ਲਈ ਸੰਘਰਸ਼ ਕਰ ਰਹੇ ਸਿੱਖਾਂ ਨੂੰ ਬਦਨਾਮ ਕਰਨ ਦਾ ਉਦੇਸ਼ ਹੈ। ਇਹ ਗੰਭੀਰ ਦੋਸ਼ akali dal amritsar ਦੇ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ simranjit singh mann ਨੇ dal khalsa ਦੇ ਆਗੂ ਕੰਵਰਪਾਲ ਸਿੰਘ ਨਾਲ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਲਾਏ। ਇਸ ਤੋਂ ਇਲਾਵਾ ਉਹਨਾਂ ਵਿਦੇਸ਼ਾਂ ਵਿੱਚ ਮਿੱਥ ਕੇ ਕੁਝ ਸਿੱਖ ਆਗੂਆਂ ਨੂੰ ਕਤਲ ਕਰਵਾਉਣ ਬਾਰੇ ਵੀ ਇੰਡੀਆ ਦੀਆਂ ਏਜੰਸੀਆਂ ਉੱਤੇ ਦੋਸ਼ ਮੜ੍ਹੇ। ਇਹਨਾਂ ਦੋਵੇਂ ਸਿੱਖ ਜਥੇਬੰਦੀਆਂ ਨੇ ਛੱਬੀ ਜਨਵਰੀ ਦਾ ਗਣਤੰਤਰ ਦਿਵਸ ਕਾਲਾ ਦਿਵਸ ਵਜੋਂ ਮਨਾਉਣ ਦਾ ਐਲਾਨ ਕੀਤਾ ਹੈ। ਉਹਨਾਂ ਆਖਿਆ ਹੈ ਕਿ ਛੱਬੀ ਜਨਵਰੀ ਨੂੰ moga ਵਿੱਚ ਵਿਸ਼ਾਲ ਰੋਸ ਮਾਰਚ ਕੱਢਿਆ ਜਾਏਗਾ ਅਤੇ ਇਹ ਦਿਨ ਕਾਲੇ ਦਿਵਸ ਵਜੋਂ ਮਨਾਇਆ ਜਾਏਗਾ। ਉਹਨਾਂ ਕਿਹਾ ਕਿ ਭਾਰਤ ਦੇ ਹੁਕਮਰਾਨਾਂ ਵੱਲੋਂ ਸੰਵਿਧਾਨ ਦੀ ਵਰਤੋਂ ਅਤੇ ਦੁਰਵਰਤੋਂ ਕਰਕੇ ਸਿੱਖਾਂ ਅਤੇ ਹੋਰ ਘੱਟ ਗਿਣਤੀ ਕੌਮਾਂ ਨਾਲ ਅਤਿਆਚਾਰ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਬੰਦੀ ਸਿੰਘ ਭਾਰਤ ਅਤੇ punjab ਜੰਗ ਦੇ ਜੰਗੀ ਕੈਦੀ ਨੇ ਅਤੇ ਉਹਨਾਂ ਨਾਲ ਜੰਗੀ ਕੈਦੀਆਂ ਵਰਗਾ ਹੀ ਭਾਰਤ ਨੂੰ ਵਿਹਾਰ ਕਰਨਾ ਚਾਹੀਦਾ ਹੈ। ਉਹਨਾਂ ਪਿਛਲੇ ਇੱਕ ਸਾਲ ਤੋਂ ਵਿਦੇਸ਼ਾਂ ਵਿੱਚ ਬੈਠੇ ਸਿੱਖ ਆਗੂਆਂ ਨੂੰ ਭਾਰਤੀ ਏਜੰਸੀਆਂ ਵੱਲੋਂ ਨਿਸ਼ਾਨਾ ਬਣਾਏ ਜਾਣ ਦਾ ਦੋਸ਼ ਲਾਇਆ। ਸੰਵਿਧਾਨ ਨੂੰ ਬਦਲ ਕੇ ਅਤੇ ਕਾਨੂੰਨਾਂ ਵਿੱਚ ਸੋਧ ਕਰਕੇ ਪੁਲਿਸ ਸਣੇ ਹੋਰਨਾਂ ਏਜੰਸੀਆਂ ਨੂੰ ਬੇਪਨਾਹ ਤਾਕਤਾਂ ਦੇ ਕੇ ਬੇਲਗਾਮ ਕਰਨ ਦਾ ਵੀ ਉਹਨਾਂ ਦੋਸ਼ ਲਾਇਆ।
ਪਿਛਲੇ ਇੱਕ ਸਾਲ ਤੋਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਆਗੂਆਂ ਨੂੰ ਜਿਸ ਤਰੀਕੇ ਦੇ ਨਾਲ ਭਾਰਤੀ ਏਜੰਸੀਆਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ, ਟਾਰਗੇਟ ਕਿਲਿੰਗਸ ਕੀਤੀਆਂ ਜਾ ਰਹੀਆਂ ਨੇ, ਕਨਸਟੀਟਿਊਸ਼ਨ ਅਤੇ ਲਾਜ਼ ਨੂੰ ਅਮੈਂਡ ਕਰਕੇ ਲਾਅ ਐਨਫੋਰਸਮੈਂਟ ਏਜੰਸੀਜ਼ ਨੂੰ, ਸੁਰੱਖਿਆ ਫੋਰਸਾਂ ਨੂੰ ਤੇ ਪੁਲਿਸ ਨੂੰ ਬੇਪਨਾਹ ਅਤੇ ਬੇਲਗਾਮ ਬਣਾਇਆ ਜਾ ਰਿਹਾ ਹੈ। ਔਰ ਜਿਹੜੇ ਸਾਡੇ ਲੰਮੇ ਅਰਸੇ ਤੋਂ ਰਾਜਸੀ ਕੈਦੀ ਨੇ, ਉਹਨਾਂ ਦੀਆਂ ਰਿਹਾਈਆਂ ਦੇ ਵਿੱਚ ਅੜਿੱਕੇ ਡਾਏ ਜਾ ਰਹੇ ਨੇ ਔਰ ਬੇਲੋੜੀਆਂ ਸ਼ਰਤਾਂ ਰੱਖੀਆਂ ਜਾ ਰਹੀਆਂ ਨੇ। ਇਸ ਤੋਂ ਅੱਗੇ ਯੂਏਪੀਏ ਵਰਗੇ ਕਾਨੂੰਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਪਹਿਲਾਂ ਆਰਗੇਨਾਈਜੇਸ਼ਨਸ ਨੂੰ ਬੈਨ ਕੀਤਾ ਜਾਂਦਾ ਸੀ, ਟੈਰਰਿਸਟ ਡਿਕਲੇਅਰ ਕੀਤਾ ਜਾਂਦਾ ਸੀ, ਹੁਣ ਇੰਡੀਵਿਜੂਅਲਸ ਨੂੰ ਕੀਤਾ ਜਾ ਰਿਹਾ ਹੈ। ਔਰ ਇਹ ਸਭ ਕੁਝ ਇੰਪਿਊਨਿਟੀ ਦੇ ਨਾਲ ਲਗਾਤਾਰ ਕੰਟੀਨਿਊਸਲੀ ਹੋ ਰਿਹਾ ਹੈ। ਇਸ ਸਾਰੇ ਵਰਤਾਰੇ ਤੇ ਸਾਨੂੰ ਇਤਰਾਜ਼ ਹੈ ਔਰ ਅਸੀਂ ਇਹਦੇ ਪ੍ਰੋਟੈਸਟ ਵਜੋਂ ਛੱਬੀ ਜਨਵਰੀ, ਜਿਹੜਾ ਕਿ ਇੰਡੀਆ ਦਾ Republic Day ਹੈ, ਉਸ ਦਿਨ ਉਸ ਦਿਨ ਨੂੰ ਬਲੈਕ Republic Day ਦੇ ਤੌਰ ਤੇ ਮਨਾਉਣ ਲਈ ਪ੍ਰੋਟੈਸਟ ਕਰਾਂਗੇ।
ਸਾਡਾ ਇਹ ਪ੍ਰੋਟੈਸਟ ਦੋਨਾਂ ਆਰਗੇਨਾਈਜੇਸ਼ਨਸ ਵੱਲੋਂ moga ਸ਼ਹਿਰ ਦੇ ਵਿੱਚ ਹੋਏਗਾ। ਰੀਸੈਂਟਲੀ ਜਿਹੜੀ ਸਰਬੱਤ ਖਾਲਸਾ ਵੱਲੋਂ ਅਪਾਇੰਟਡ ਕਾਰਜਕਾਰੀ ਜਥੇਦਾਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਹੈ, ਉਹ ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਤੁਹਾਡੇ ਸਾਹਮਣੇ ਰੱਖ ਰਿਹਾ। ਜਿਹੜੀ ਅਸੀਂ ਜਿੰਨੀਆਂ ਹੁਣ ਤੱਕ ਗੱਲਾਂ ਕੀਤੀਆਂ ਨੇ, ਉਸ ਨੂੰ ਮੈਂ ਐਕਸਪਲੇਨ ਕਰਦੇ ਹੋਏ ਜਥੇਦਾਰ ਦੀ ਰਿਪੋਰਟ ਜਾਂ ਜਿਹੜਾ ਘਟਨਾਕ੍ਰਮ ਸਾਡੇ ਸਾਹਮਣੇ ਆਇਆ, ਉਹ ਸਾਡੇ ਸਾਹਮਣੇ ਇੱਕ ਮਿਸਾਲ ਹੈ ਸਾਡੀਆਂ ਅੱਖਾਂ ਖੋਲ੍ਹਣ ਲਈ ਕਿ ਜਿਸ ਸਿਸਟਮ ਦੇ ਵਿੱਚ, ਜਿਸ ਮੁਲਕ ਦੇ ਵਿੱਚ ਤਖਤ ਦੇ ਜਥੇਦਾਰ ਨਾਲ ਅਜਿਹਾ ਹਸ਼ਰ ਹੋ ਸਕਦਾ ਹੈ ਜਾਂ ਹੋਇਆ ਹੈ, ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਬਾਕੀ ਦਸ ਬਾਰਾਂ ਹਜ਼ਾਰ ਜਿਹੜੇ ਨੌਜਵਾਨ ਪਿਛਲੇ ਵੀਹ ਸਾਲਾਂ ਦੇ ਵਿੱਚ ਖਪਾ ਦਿੱਤੇ ਗਏ, ਉਹਨਾਂ ਨਾਲ ਕੀ ਹੋਇਆ ਹੋਵੇਗਾ। ਇੱਕ ਗਲੇਅਰਿੰਗ ਐਗਜ਼ਾਮਪਲ ਹੈ, ਪ੍ਰੂਫ ਹੈ ਸਾਡੇ ਸਾਹਮਣੇ ਹੁਣ ਕਿ ਇਹ ਕੁਝ ਦਸ ਪੰਦਰਾਂ ਹਜ਼ਾਰ ਨੌਜਵਾਨਾਂ ਨਾਲ ਵੀਹ ਸਾਲ punjab ਦੀ ਧਰਤੀ ਤੇ ਕੀਤਾ ਗਿਆ ਔਰ ਉਹਦੇ ਵਿੱਚ ਸਾਰੀਆਂ political ਪਾਰਟੀਆਂ, security forces, police, judiciary, bureaucracy, ਸਾਰਿਆਂ ਦੀ ਇੱਕ ਦੂਜੇ ਦੇ ਨਾਲ ਕਨਾਈਵੈਂਸ ਸੀ, ਸਭ ਰਲੀਆਂ ਹੋਈਆਂ ਸਨ ਇੱਕ ਦੂਜੇ ਦੇ ਨਾਲ ਇਸ ਖੂਨ ਦੀ ਹੋਲੀ ਖੇਡਣ ਲਈ, ਸਿੱਖਾਂ ਦੇ ਦੇ ਖੂਨ ਦੀ ਹੋਲੀ ਖੇਡਣ ਲਈ ਸਭ ਇਕੱਠੀਆਂ ਸੀ। ਇੱਕ ਪਾਸੇ ਕਤਲ ਕਰ ਰਹੇ ਨੇ, ਦੂਜੇ ਪਾਸੇ ਇੱਕ ਹੋਰ ਜਿਹੜਾ ਸੂਖਮ ਹਮਲਾ ਸਾਡੇ ਤੇ ਕਰ ਰਹੇ ਨੇ, ਉਹ ਇਹ ਕਰ ਰਹੇ ਨੇ ਕਿ ਜਿਹੜੇ ਗੈਂਗਸਟਰਸ ਨੇ ਉਹਨਾਂ ਨੂੰ ਖਾਲਿਸਤਾਨੀਆਂ ਦੇ ਨਾਲ ਕਲੱਬ ਕਰ ਰਹੇ ਨੇ। ਵਿੱਚ ਥੋੜਾ ਜਿਹਾ ਇੱਕ ਡਰੱਗਸ ਦਾ ਮੈਟਰ ਵੀ ਉਹਦੇ ਚ ਇਨਕਲੂਡ ਕਰ ਦਿੰਦੇ ਨੇ ਕਿ ਜੀ ਇਹ ਡਰੱਗਸ ਦੇ ਵਪਾਰੀ ਨੇ, ਇਹ ਗੈਂਗਸਟਰਸ ਨੇ ਤੇ ਇਹ ਖਾਲਿਸਤਾਨੀ ਨੇ, ਤਿੰਨਾਂ ਨੂੰ ਇਕੱਠਾ ਕਲੱਬ ਕਰ ਰਹੇ ਨੇ,
ਯਾਨੀ ਤੁਹਾਡੀ ਮੂਵਮੈਂਟ ਨੂੰ ਬਦਨਾਮ ਕਰਨ ਲਈ।
ਬਦਨਾਮ ਕਰ ਰਹੇ ਨੇ। ਇਹ ਬੜਾ ਸੂਖਮ ਵਾਰ ਹੈ ਜਿਹੜਾ ਕਿ ਸਮਝਣ ਦੀ ਬਹੁਤ ਲੋੜ ਹੈ ਔਰ ਇਹਨਾਂ ਨੂੰ ਕਾਊਂਟਰ ਕਰਨ ਦੀ ਲੋੜ ਹੈ। ਇੱਕ ਬੜਾ ਹੀ ਖਤਰਨਾਕ ਨੈਰੇਟਿਵ ਸਿਰਜਿਆ ਜਾ ਰਿਹਾ। ਉਹਨਾਂ ਨੇ ਲੇਟੈਸਟ ਕੀ ਕੀਤਾ? ਜਿਹੜੇ ਇੰਡੀਵਿਜੂਅਲਸ ਨੂੰ ਇਹਨਾਂ ਨੇ ਬੈਨ ਕੀਤਾ, ਜਿਹੜਾ ਦਹਿਸ਼ਤਗਰਦ ਐਲਾਨਿਆ, ਉਹਦੇ ਚ ਕਰ ਦਿੱਤਾ ਜੀ ਲਖਬੀਰ ਸਿੰਘ ਲੰਡਾ ਤੇ ਇੱਕੋ ਜਿਹੜਾ ਗੋਲਡੀ ਬਰਾੜ ਹੈ। ਹੁਣ ਤੁਸੀਂ ਦੇਖੋ ਕਿ ਜਦੋਂ ਇਹ ਲਿਸਟ ਬਣੇਗੀ, ਜਦੋਂ ਦੁਨੀਆ ਦੇ ਐਮਬੈਸੀਜ਼ ਨੂੰ ਜਾਏਗੀ, ਜਦੋਂ ਦੂਜਿਆਂ ਦੇ ਕੰਟਰੀਜ਼ ਨੂੰ ਜਾਏਗੀ, ਉਹ 'ਚ ਕੀ ਆਏਗਾ? ਜਦੋਂ ਬਹੁਤ ਸਾਰੇ ਹੋਰ ਨੇ, ਪੰਜਾਹ ਤੋਂ ਉੱਪਰ ਨੇ ਬੰਦੇ ਜਿਨ੍ਹਾਂ ਨੂੰ ਇਹਨਾਂ ਨੇ ਲਿਸਟ ਕੀਤਾ ਹੋਇਆ। ਪਰ ਜੇ ਮੈਂ ਸਿੱਖਾਂ ਦੀ ਵੀ ਗੱਲ ਕਰਾਂ, ਵਧਾਵਾ ਸਿੰਘ, ਲਖਬੀਰ ਸਿੰਘ, ਦੂਸਰਾ ਸਿੰਘ, ਰਣਜੀਤ ਸਿੰਘ ਨੀਟਾ, ਉਹਨਾਂ ਦੀ ਲਿਸਟ ਦੇ ਵਿੱਚ ਲੰਡਾ ਤੇ ਬਰਾੜ ਲੈ ਆਉਂਦੇ ਨੇ।
ਹੁਣ ਇਹੀ ਇੱਕ ਜਿਹੜਾ ਮਤਲਬ ਸਬਟਲ ਅਟੈਕ ਹੈ ਨਾ ਸਾਡੇ ਤੇ, ਇਹ ਕੀਤਾ ਜਾ ਰਿਹਾ ਹੈ ਕਿ ਜਿਹੜੇ ਫਰੀਡਮ ਫਾਈਟਰ ਸੀਗੇ, ਜਿਹੜੇ ਇੱਕ ਕਾਜ਼ ਲਈ ਲੜ ਰਹੇ ਨੇ, ਜਿਹੜੇ ਆਪਣੇ ਰਿਲੀਜਨ ਲਈ ਲੜ ਰਹੇ ਨੇ, ਜਿਨ੍ਹਾਂ ਨੇ ਹਥਿਆਰ ਚੁੱਕੇ ਨੇ, ਉਹਨਾਂ ਨੂੰ ਉਹਨਾਂ ਲੋਕਾਂ ਦੇ ਨਾਲ ਕਲੱਬ ਕਰ ਰਹੇ ਨੇ ਉਸ ਕੈਟਾਗਰੀ ਦੇ ਵਿੱਚ ਜਿਨ੍ਹਾਂ ਨੇ ਹਥਿਆਰ ਮਨੀ, ਨੇਮ ਐਂਡ ਫੇਮ ਲਈ ਚੁੱਕੇ।
ਜਿਹੜਾ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਇਹ ਕਤਲ ਸ਼ੁਰੂ ਕਰ ਦਿੱਤੇ ਹੈ, ਅਸੈਸੀਨੇਸ਼ਨਸ, ਇਹਦੇ ਨਾਲ ਇੰਡੀਆ ਦੀ ਡਿਫੈਂਸ ਪਾਲਿਸੀ ਦੇ ਉੱਤੇ ਵੀ ਬਹੁਤ ਫਰਕ ਪਿਆ ਹੈ। ਕਿਉਂ ਕਰਕੇ ਛੱਬੀ ਤਰੀਕ ਨੂੰ ਕੁਆਡ ਦੇ ਜਿਹੜੇ ਦੂਜੇ ਮੈਂਬਰ ਹੈਗੇ ਹੈ, ਜਾਪਾਨ ਤੇ ਆਸਟ੍ਰੇਲੀਆ, ਉਹਨਾਂ ਦੇ ਵੀ ਪ੍ਰਾਈਮ ਮਿਨਿਸਟਰਸ ਨੇ ਛੱਬੀ ਨੂੰ ਆਉਣਾ ਸੀ। ਕੁਆਡ ਜਿਹੜਾ ਇਹ ਚੀਨ ਦੇ ਖਿਲਾਫ ਡਿਫੈਂਸ ਬਣਾਇਆ ਹੋਇਆ ਸਾਰਿਆਂ ਨੇ, ਇਹਨਾਂ ਦੀ ਮੀਟਿੰਗ ਸੀ ਤੇ ਕੁਆਡ ਦੀ ਵੀ ਇਹ ਮੀਟਿੰਗ ਰੱਦ ਕੀਤੀ ਗਈ ਹੈ। ਜਦੋਂ ਅਮਰੀਕਾ ਤੇ ਵੈਸਟਰਨ ਕੰਟਰੀਜ਼ ਦੇ ਨਾਲ ਸਮਝੌਤਾ ਸਿੱਖਾਂ ਦੇ ਕਤਲ ਤੇ ਟੁੱਟ ਚੁੱਕਿਆ ਹੈ, ਹੁਣ ਆਪਣਾ ਫੋਰਨ ਮਿਨਿਸਟਰ ਪੰਜ ਦਿਨ ਰੂਸ ਦੇ ਕੋਲੇ ਜਾ ਕੇ ਬੈਠ ਕੇ ਉੱਥੇ ਪਤਾ ਨਹੀਂ ਉਹਨਾਂ ਤੋਂ ਕੀ ਲਿਆ ਕੀ ਨਹੀਂ ਲਿਆ। ਹੁਣ ਫੇਰ ਇਹ ਰੂਸੀਆਂ ਦੇ ਕੈਂਪ ਦੇ ਵਿੱਚ ਆਪਣੀ ਫੋਰਨ ਪਾਲਿਸੀ ਨੂੰ ਲੈ ਗਏ। ਇਹ ਤੁਸੀਂ ਸਾਰਾ ਕੁਝ ਕਹਿੰਦੇ ਹੋ, ਪਰ ਇਹ ਕਤਲਾਂ ਦੇ ਨਾਲ ਜੇ ਫੋਰਨ ਪਾਲਿਸੀ ਵੀ ਚੇਂਜ ਹੋ ਜੇ ਤੇ ਡਿਫੈਂਸ ਪਾਲਿਸੀ ਵੀ ਰੱਦ ਹੋ ਜੇ, ਤਾਂ ਮੈਂ ਸਮਝਦਾ ਕਿ ਇਹ ਇਹ ਬਹੁਤ ਸੰਗੀਨ ਜੁਰਮ ਕੀਤੇ ਹੈ। ਮੁਸਲਮਾਨਾਂ ਨੂੰ ਤਾਂ ਅਸੀਂ ਨੱਪ ਲਿਆ, ਤਿੰਨ ਸੌ ਸੱਤਰ ਵੀ ਖਤਮ ਕਰਤੀ ਹੈ, ਰੋਜ਼ ਉਹਨਾਂ ਨੂੰ ਠੋਕੀ ਜਾਂਦੇ ਹੈ। ਤੇ ਅਸੀਂ ਹਿੰਦੂਤਵਾ ਨੂੰ ਦਿਖਾਉਣਾ ਚਾਹੁੰਦੇ ਹਾਂ ਇਲੈਕਸ਼ਨ ਤੋਂ ਪਹਿਲਾਂ ਕਿ ਇਹ ਜਿਹੜੇ ਸਿੱਖ ਬਣੇ ਫਿਰਦੇ ਹੈ, ਇਹ ਬਾਹਰ ਦੇ ਮੁਲਕਾਂ 'ਚ ਵੀ ਅਸੀਂ ਇਹਨਾਂ ਨੂੰ ਨਹੀਂ ਛੱਡਣਾ ਤੇ ਇਹਨਾਂ ਨੂੰ ਗੋਲੀ ਨਾਲ ਤਬਾਹ ਕਰਨਾ, ਤੇ ਅਸੀਂ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦੇ। ਜਦੋਂ ਸਾਰੀ ਦੁਨੀਆ ਉੱਠ ਪਈ ਹੈ ਤੇ ਅਸੀਂ ਚੁੱਪ ਕਰਕੇ ਰਹੀਏ ਜਾਂ sgpc ਚੁੱਪ ਕਰਕੇ ਰਹੇ, ਤਖਤਾਂ ਦੇ ਜਥੇਦਾਰ ਚੁੱਪ ਕਰਕੇ ਰਹਿਣ, ਇਹ ਬੁਜ਼ਦਿਲੀ ਹੈ, ਕਾਇਰਤਾ ਹੈ। ਤੇ ਅਸੀਂ ਬਿਲਕੁਲ ਸਾਡੀਆਂ ਦੋਨੋਂ ਪਾਰਟੀਆਂ ਤੁਹਾਡੇ ਕੋਲੇ ਹਾਜ਼ਰ ਆਈਆਂ ਅੱਜ ਕਿ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਚੰਗੀ ਤਰ੍ਹਾਂ, ਬੇਸ਼ੱਕ ਢਾਈ ਕਿਲੋਮੀਟਰ ਦਾ ਹੋਵੇ, ਬੇਸ਼ੱਕ ਕਿੰਨੇ ਦਾ ਹੋਵੇ, ਪਰ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਇਸ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ akali dal amritsar ਦੇ ਨੁਮਾਇੰਦੇ ਭਾਈ ਕੇਹਰ ਸਿੰਘ, ਭਾਈ ਸਤਵੰਤ ਸਿੰਘ ਅਤੇ ਭਾਈ ਬੇਅੰਤ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਪਹੁੰਚੇ। ਇਸ ਮੌਕੇ ਵੀ simranjit singh mann ਨੇ ਕਈ ਅਹਿਮ ਗੱਲਾਂ ਆਖੀਆਂ। ਉਹਨਾਂ ਜਿੱਥੇ canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਵਿਸ਼ੇਸ਼ ਜ਼ਿਕਰ ਕੀਤਾ, ਉੱਥੇ ਹੀ ਭਾਈ ਕੌਂਕੇ, ਰਾਜੋਆਣਾ ਅਤੇ ਗਾਇਕ ਸਿੱਧੂ ਮੂਸੇਵਾਲਾ ਬਾਰੇ ਵੀ ਗੱਲ ਕੀਤੀ।
ਜਿਹੜਾ ਵੀ ਸਿੱਖ ਕੌਮ ਦੇ ਨਾਲ ਇਸ ਤਰ੍ਹਾਂ ਦਾ ਹੱਥ ਨਜਾਇਜ਼ ਚੱਕਦਾ, ਉਹਦਾ ਚੰਗਾ ਨਹੀਂ ਹੁੰਦਾ। ਹੁਣ ਜਿਵੇਂ canada ਦੇ ਵਿੱਚ ਨਿੱਜਰ ਸਾਹਿਬ ਨੂੰ ਮਾਰਤਾ, ਫਿਰ ਰਿਪੁਦਮਨ ਸਿੰਘ ਮਲਿਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ, ਮਾਰਤਾ ਸੈਂਟਰ ਦੀ ਸਰਕਾਰ modi ਨੇ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਸ਼ਹੀਦ ਕਰਤਾ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕੀਤਾ, punjab ਦੇ ਵਿੱਚ ਮੂਸੇਵਾਲ ਨੂੰ ਕੀਤਾ। ਇਹ modi ਸਰਕਾਰ ਨੇ ਜੋ ਇਹ ਕੰਮ ਸ਼ੁਰੂ ਕੀਤੇ ਹੈ, ਇਹਦਾ ਅਸਰ ਮਾੜਾ ਹੋਊਗਾ, ਕਿਉਂ ਕਰਕੇ ਜਿੱਦਣ ਹੀ canada ਦੇ ਪ੍ਰਾਈਮ ਮਿਨਿਸਟਰ ਟਰੂਡੋ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੂਤਵਾ ਤੇ ਇੰਡੀਆ ਦਾ ਹੱਥ ਹੈ ਸਾਡੇ canada ਦੇ ਸਿੱਖਾਂ ਨੂੰ ਕਤਲ ਕਰਨ ਦੇ ਵਿੱਚ, ਅਸੈਸੀਨੇਟ ਕਰਨ ਦੇ ਵਿੱਚ, ਉਸੇ ਦਿਨ ਜਿਹੜੇ ਸਾਡੇ ਵਿਦੇਸ਼ੀ ਵਜ਼ੀਰ ਹੈਗੇ ਹੈ ਜੈ ਸ਼ੰਕਰ ਜੀ, ਉਹਨਾਂ ਨੂੰ ਪਲੱਸ ਜ਼ੈਡ ਸਿਕਿਉਰਿਟੀ ਦਿੱਤੀ ਗਈ ਹੈ, ਜਿਹਦਾ ਮਤਲਬ ਹੈ ਕਿ ਇੰਡੀਆ ਨੇ ਕਰਾਇਆ ਹੈ, ਇਸੇ ਕਰਕੇ Z security foreign minister Jaishankar ji ਨੂੰ ਦਿੱਤੀ ਗਈ ਹੈ। ਤੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਜਿਹੜੇ ਰਾਅ ਦੇ ਡਾਇਰੈਕਟਰ ਹੈ, ਆਈਬੀ ਦੇ ਡਾਇਰੈਕਟਰ ਹੈ, ਮਿਲਟਰੀ ਇੰਟੈਲੀਜੈਂਸ ਦੇ ਡਾਇਰੈਕਟਰ ਹੈ, ਇਹਨਾਂ ਸਾਰਿਆਂ ਦਾ ਹੱਥ ਇਹ ਕਤਲਾਂ ਦੇ ਵਿੱਚ ਹੈਗਾ। ਹੁਣ ਤੁਸੀਂ ਦੇਖੋ, ਅਜੇ ਤੱਕ ਬਰਗਾੜੀ ਦਾ ਮਸਲਾ ਨਹੀਂ ਹੱਲ ਹੋਇਆ, ਅਜੇ ਤੱਕ ਤਿੰਨ ਸੌ ਅਠਾਈ ਸਰੂਪ ਜਿਹੜੇ ਚੋਰੀ ਕਰਾਏ ਹੈ ਉਹ ਮਸਲਾ ਹੱਲ ਨਹੀਂ ਹੋਇਆ ਤੇ sgpc ਨੇ ਕਰਾਉਣਾ ਹੈ। ਤੇਰਾਂ ਸਾਲ ਤੋਂ sgpc ਦੇ ਇਲੈਕਸ਼ਨਸ ਨਹੀਂ ਹੋ ਰਹੇ। ਕਿ ਸਿੱਖਾਂ ਦੀ ਜਮਹੂਰੀਅਤ ਬਿਲਕੁਲ ਖਤਮ ਕਰ ਦਿੱਤੀ ਹੈ ਇੰਡੀਆ ਨੇ, ਹਿੰਦੂਤਵਾ ਨੇ? ਤੇ ਕੌਂਕੇ ਸਾਹਿਬ ਦਾ ਜਿਹੜਾ ਕਤਲ ਹੋਇਆ ਬਹੁਤ ਬੁਰੀ ਤਰ੍ਹਾਂ, ਉਹਨਾਂ ਦੇ ਅੰਗ ਅੰਗ ਵੱਢ ਕੇ, ਬੋਰੀਆਂ ਦੇ ਵਿੱਚ ਪਾ ਕੇ, ਕਿਸ਼ਤੀ ਦੇ ਵਿੱਚ ਲੱਦ ਕੇ ਸਤਲੁਜ ਦਰਿਆ ਦੇ ਵਿੱਚ ਬੋਰੀਆਂ ਨੂੰ ਉਲਟਾਇਆ ਕਿ ਇਹ ਮੱਛੀਆਂ ਖਾ ਜਾਣ। ਸੋ ਇਹੋ ਜਿਹਾ ਤਾਂ ਰਵੱਈਆ ਹਿੰਦੁਸਤਾਨ ਦਾ ਸਿੱਖਾਂ ਦੇ ਨਾਲ ਹੋ ਰਿਹਾ ਹੈ।